ਹਾਲੇ ਤੱਕ ਰੇਸ ਨਾਲ ਕੋਈ ਛੇੜਛਾੜ ਨਹੀਂ ਹੋਈ ਤੇ ਆਹ ਸੀਲਾਂ ਵੀ ਚੈੱਕ ਕਰਵਾ ਦੇ, ਦੇਖ ਖੜੀਆਂ ਨੇ ਨਾ ਉਹ ਵੀ। ਆਹ ਚੈੱਕ ਕਰਵਾ ਦੇ। ਇਸ ਤੋਂ ਬਾਅਦ ਨਾ ਆਹ ਵੀ ਦਿਖਾ ਦੇ ਨਿਸ਼ਾਨੀਆਂ ਪਲੱਸ ਦੀਆਂ, ਦੇਖ ਕਿਉਂ ਦੀਦੀਆਂ ਨੇ।
ਜਮਾ ਨਵੀਂ ਬੈਟਰੀ ਆ ਟਰੈਕਟਰ ਦੇ, ਜਮਾ ਨਵੀਂ ਬੈਟਰੀ ਆ।
ਨਵੀਂ ਬੈਟਰੀ ਹੈ। ਆਹ ਚੱਕ ਮਿੱਤਰੋ, ਨਵੀਂ ਬੈਟਰੀ ਆ। ਆ ਸਾਰੀ ਕੰਡੀਸ਼ਨ ਓਰੀਜਨਲ ਹੈ, ਆਹ ਕਲਰ ਪੇਂਟ ਓਰੀਜਨਲ ਹੈ। ਮਿੱਤਰੋ, ਅੱਜ ਪਿੰਡ ਫਰਵਾਹੀ ਦੇ ਵਿੱਚ ਪਹੁੰਚ ਕੇ ਤੁਹਾਡੇ ਵਾਸਤੇ ਨਾ ਤਿੰਨ ਟਰੈਕਟਰ ਲੈ ਕੇ ਆਏ ਆ। ਦੋ ਟਰੈਕਟਰ ਸਵਰਾਜ ਨੇ, ਇੱਕ ਟਰੈਕਟਰ ਹੈਗਾ ਮੈਸੀ। ਜੇ ਗੱਲ ਕਰੀਏ ਸਵਰਾਜ ਦੀ ਨਾ, ਇਹ ਅੱਠ ਸੌ ਪਚਵੰਜਾ ਜਿਹੜਾ ਸਵਰਾਜ ਖੜਾ, ਇਹ ਦੋ ਹਜ਼ਾਰ ਬਾਰਾਂ ਮਾਡਲ ਆ। ਇਧਰਲੇ ਪਾਸੇ ਖੜਾ ਸੱਤ ਸੌ ਚੁਤਾਲੀ, ਦੋਨੇ ਇੱਕ ਦੂਜੇ ਨੂੰ ਟਾਕਰਾ ਦੇਣ ਵਾਲੇ ਟਰੈਕਟਰ ਨੇ। ਤੇ ਤੀਸਰੇ ਪਾਸੇ ਜਿਹੜਾ ਇਹਨਾਂ ਦਾ ਮੁਕਾਬਲਾ ਕਰਦਾ ਉਹ ਹੈਗਾ ਬਵੰਜਾ ਪੰਤਾਲੀ। ਯਾਨੀ ਕਿ ਤਿੰਨੇ ਟਰੈਕਟਰ ਜਾਇਜ਼ ਰੇਟ ਦੇ ਵਿੱਚ ਬਣਨਗੇ। ਬਾਈ ਗੁਰਪਾਲ ਕੋਲੇ ਪਹੁੰਚੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਸ਼ੇਅਰ ਕਰ ਦਿਓ, ਕਿਸੇ ਦਾ ਫਾਇਦਾ ਹੋ ਸਕਦਾ। ਜੇ ਕੋਈ ਸੱਜਣ ਵਾਜਬ ਰੇਟ ਦੇ ਵਿੱਚ ਗਾਰੰਟੀ ਵਾਲੇ ਟਰੈਕਟਰ ਲੱਭਦਾ ਫਿਰਦਾ ਨਾ, ਉਹਦੇ ਤੱਕ ਵੀਡੀਓ ਪਹੁੰਚਾ ਦਿਓ। ਪੁੱਛਦੇ ਆਂ ਵੀ ਕੀ ਗੱਲਬਾਤ ਹੈ, ਕਿੰਨੇ ਚ ਟਰੈਕਟਰ ਦਊਗਾ, ਕਿੰਨਾ ਮਾਡਲ ਹੈ ਨਾ, ਸਾਰਾ ਕੁਝ ਆਪਾਂ ਗੁਰਪਾਲ ਤੋਂ ਜਾਣਦੇ ਆਂ। ਗੁਰਪਾਲ, ਕੀ ਹਾਲ ਨੇ ਬਾਈ?
ਵਧੀਆ ਬਾਈ, ਵਧੀਆ ਵੀਰੇ।
ਠੀਕ ਹੋ? ਤੇ ਸ਼ੁਰੂਆਤ ਆਪਾਂ ਕਿਹੜੇ ਟਰੈਕਟਰ ਤੋਂ ਕਰੀਏ?
ਜਿਹੜਾ ਤਾਂ ਮਰਜ਼ੀ ਕਰ ਲਓ, ਇਹ ਤੋਂ ਕਰ ਲਓ।
ਐ ਹੀ ਤੋਂ ਕਰਦੇ ਆਂ ਪਹਿਲਾਂ, ਬਵੰਜਾ ਪੰਤਾਲੀ ਤੋਂ। ਰੇਟ ਬਿਲਕੁਲ ਹੀ ਵਾਜਬ ਲਾ ਦੀ, ਮੌਸਮ ਬੇਸ਼ੱਕ ਠੰਡਾ, ਮਾਹੌਲ ਗਰਮ ਬਣਾ ਦੀ।
ਠੀਕ ਹੈ ਜੀ।
ਠੀਕ ਹੈ,
ਟਰੈਕਟਰ ਵੀ ਬੜਾ ਚੰਗਾ ਹੈ।
ਟਰੈਕਟਰ ਤਾਂ ਚੰਗਾ ਧਰਮੇ ਉਰੇ ਵੀ।
ਹੂੰ
ਪਹਿਲਾਂ ਆਪਾਂ ਚੱਲ ਬਾਈ ਤੋਂ ਤਾਂ ਬਾਅਦ ਚ ਪੁੱਛਦੇ ਹਾਂ। ਮੈਂ ਅਨੁਸਾਰ ਜਦੋਂ ਦੇਖਿਆ ਨਾ, ਪਹਿਲਾਂ ਤਾਂ ਹਾਲੇ ਤੱਕ ਰੇਸ ਨਾਲ ਕੋਈ ਛੇੜਛਾੜ ਨਹੀਂ ਹੋਈ ਤੇ ਆਹ ਸੀਲਾਂ ਵੀ ਚੈੱਕ ਕਰਵਾ ਦੇ, ਦੇਖ ਖੜੀਆਂ ਨੇ ਨਾ ਉਹ ਵੀ। ਤੇ ਹੋਰ ਪਤਾ ਨਹੀਂ ਕੀ ਕੁਝ ਹਲੇ ਉਦਾਂ ਹੀ ਹੋਊਗਾ। ਤੇ ਗੁਰਪਾਲ ਬਾਈ, ਮਾਡਲ ਕਿੰਨਾ ਹੈ ਟਰੈਕਟਰ?
ਦੋ ਹਜ਼ਾਰ ਨੌ ਆ ਜੀ।
ਨੌ ਮਾਡਲ ਹੈ,
ਹਾਂ ਜੀ, ਟਾਇਰ ਵੀ ਜਮਾ ਨਵੇਂ ਨੇ ਐਮ ਆਰ ਐਫ ਦੇ ਚਾਰੇ।
ਚਾਰੇ ਟਾਇਰ ਐਮ ਆਰ ਐਫ ਦੇ ਨੇ।
ਹਾਂਜੀ,
ਧਰਮੇ ਆਹ ਚੈੱਕ ਕਰਵਾ ਦੇ। ਇਸ ਤੋਂ ਬਾਅਦ ਨਾ ਆਹ ਵੀ ਦਿਖਾ ਦੇ ਨਿਸ਼ਾਨੀਆਂ ਪਲੱਸ ਦੀਆਂ, ਦੇਖ ਕਿਉਂ ਦੀਦੀਆਂ ਨੇ।
ਜਮਾ ਨਵੀਂ ਬੈਟਰੀ ਆ ਟਰੈਕਟਰ ਦੇ, ਜਮਾ ਨਵੀਂ ਬੈਟਰੀ ਆ।
ਨਵੀਂ ਬੈਟਰੀ ਹੈ। ਆਹ ਚੱਕ ਮਿੱਤਰੋ, ਨਵੀਂ ਬੈਟਰੀ ਆ। ਤੇ ਹੋਰ ਟਰੈਕਟਰ ਹੀ ਨਵਾਂ ਤੇਰਾ ਕੁੱਲ ਮਿਲਾ ਕੇ ਪੂਰਾ ਚੰਗਾ।
ਚੱਲ ਚਲਾਵਦਾ ਵੀ ਬੜਾ ਚੰਗਾ ਹੈ, ਪੂਰਾ ਸਿਰੇ ਦਾ।
ਮਾਡਲ ਦੋ ਹਜ਼ਾਰ ਨੌ ਆ।
ਨੌ ਆ ਜੀ।
ਇਹਦਾ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਬਸੀ ਪਠਾਣਾ ਦਾ ਜੀ, ਪਹਿਲੇ ਕੁਆਲਿਟੀ ਦਾ।
ਅੱਛਾ, ਪਹਿਲੀ ਪਾਰਟੀ ਤੋਂ ਲਿਆਂਦਾ।
ਹਾਂ ਜੀ, ਹਾਂ ਜੀ,
ਓਕੇ। ਤੇ ਬਈ ਦੱਸੀ ਕਰਾ ਇਹਦੇ ਬਾਰੇ ਦੱਸੀ, ਇੱਕ ਤਾਂ ਚਾਰੇ ਟਾਇਰ ਨਵੇਂ ਨੇ, ਸਾਰਾ ਟਰੈਕਟਰ ਓਰੀਜਨਲ ਆ, ਸਾਰਾ ਟਰੈਕਟਰ ਸੀਲਡ ਹੈ।
ਚਾਰੇ ਟਾਇਰ ਨਵੇਂ ਜੀ, ਸਾਰਾ ਓਰੀਜਨਲ ਹੈ। ਹਾਂ ਜੀ, ਹਾਂ ਜੀ।
ਓਕੇ। ਤੇ ਉਹ ਇਹ ਚੱਲ ਚਲੋ ਕਿੰਨਾ ਕੁ ਗਿਆ ਹੁਣ ਤੱਕ?
ਚੱਲਿਆ ਤਾਂ ਦੇਖਿਆ ਨਹੀਂ ਮੀਟਰ ਕਿੰਨਾ ਕੁ ਚੱਲ ਗਿਆ।
ਅੱਛਾ, ਮੀਟਰ ਦੇਖਿਆ ਨਹੀਂ? ਲੈ ਫਿਰ ਮੀਟਰ ਦੇਖੇਦਾ ਕਰਾਂ ਪਹਿਲਾਂ।
ਚੱਲ ਗਿਆ ਜੀ ਤਿੰਨ ਹਜ਼ਾਰ ਛੱਬੀ ਘੰਟੇ।
ਤਿੰਨ ਹਜ਼ਾਰ ਛੱਬੀ ਘੰਟੇ ਇਹ ਓਰੀਜਨਲ ਚੱਲਿਆ ਹੋਏਗਾ।
ਹਾਂਜੀ, ਓਰੀਜਨਲ।
ਓਕੇ। ਧਰਮੇ ਆ ਆ ਆ ਕਰਵਾਈ ਪਹਿਲਾਂ ਤਾਂ ਮਗਰਾੜ ਉੱਪਰੋਂ ਚੈੱਕ ਕਰਵਾ। ਆ ਆ ਕੰਡੀਸ਼ਨ ਚੈੱਕ ਕਰਵਾ, ਚੈੱਕ। ਆ ਸਾਰੀ ਕੰਡੀਸ਼ਨ ਓਰੀਜਨਲ ਹੈ, ਆ ਕਲਰ ਪੇਂਟ ਓਰੀਜਨਲ ਹੈ, ਆ ਸਾਰਾ ਪੇਂਟ ਓਰੀਜਨਲ ਹੈ, ਪੈਰਦਾਨਾਂ ਦਾ ਓਰੀਜਨਲ ਹੈ। ਕਰਵਾ ਚੈੱਕ ਕਰਾਂ ਹਨਾ। ਅਸ਼ੀਲਾਂ ਦਿਖਾਤੀ ਇਹਦੀ ਹਨਾ ਬਈ।
ਹਾਂਜੀ ਹਾਂਜੀ, ਪੰਜਾਬ ਦਾ ਜੀ, ਪਹਿਲੀ ਪਾਰਟੀ ਦਾ ਜੀ, ਸਾਰਾ ਸੀਲਡ ਟਰੈਕਟਰ ਹੈ।
ਤੇ ਨੌ ਮਾਡਲ ਆ ਬਈ, ਇਹਦਾ ਨੰਬਰ ਪੰਜਾਬ ਦਾ ਹੈ, ਵਾਟਰ ਬਾਡੀ ਵੀ ਨਾਲ ਦੀ ਹੈ ਨਾ। ਧਰਮੇ ਇੱਧਰ ਹੀ ਆਹ ਦੇਖੀ, ਉਹ ਦੇਖ ਮਾਰਕਾ ਲੱਗਿਆ ਹੋਇਆ, ਵਾਟਰ ਬਾਡੀ ਨਾਲ ਦੀ ਹੈ। ਹੂੰ ਤੇ ਪੱਖਾ ਵੀ ਨਾਲ ਦਾ ਹੈ। ਬਈ ਮੈਨੂੰ ਐਂ ਦੱਸ, ਆਹ ਵੀ ਟਰੈਕਟਰ ਟਰੂਕਟਰ ਨੂੰ ਇਹਦੀ ਚਾਬੀ ਤਾਂ ਕਿਤੋਂ ਲੱਗੀ ਨਹੀਂ ਹੋਈ ਨਾ?
ਨਾ ਨਾ, ਪੂਰਾ ਚੰਗਾ ਟਰੈਕਟਰ ਹੈ,
ਹੂੰ ਇਹਨੂੰ ਸਟਾਰਟ ਕਰੀ ਗੁਰਪਾਲ, ਸਟਾਰਟ ਕਰ ਇਹਨੂੰ। ਬੈਟਰੀ ਵੀ ਬਾਈ ਕਹਿੰਦਾ ਨਵੀਂ ਐ ਇਹ 'ਚ ਹੈ।
ਬੈਟਰੀ ਨਵੀਂ।
ਧਰਮੇ ਐਂਡ ਉਂਡ ਦੇਖੋ ਇਹਦੇ ਸਾਰੇ। ਪਹਿਲਾਂ ਦਿਖਾ ਸਲੈਂਸਰ ਤੇ ਮਾਰ ਕੈਮਰਾ, ਫਿਰ ਦੇਖਦੇ ਹੈਂ। ਕਰ ਦੇ ਬੰਦ।
ਕਰ ਐਂਡ ਉਂਡ ਕਰਾ ਚੈੱਕ। ਕਿਉਂ ਉਰੇ ਵੀ ਆ ਜਾ। ਆ ਦੇ ਦੇਖ, ਨਵੇਂ ਤਾਂ ਮਾਰਕਾ ਲੱਗ ਕੇ ਆਉਂਦਾ ਹੁੰਦਾ। ਹੂੰ ਮੈਂ ਬਾਰਡਰ ਵੱਢ ਕੇ ਨਾ ਵੀ ਨਾਲ ਦੀ ਆ। ਤੇ ਹੋਰ ਇਹਦੀ ਕਿਹੜੀ ਕਿਹੜੀਆਂ ਨਿਸ਼ਾਨੀਆਂ ਨੇ? ਹੈਂ, ਸਾਰੀ ਚੰਗਾ।
ਸਾਰਾ ਹੀ ਚੰਗਾ ਟਰੈਕਟਰ ਹੈ, ਕਿਸੇ ਪਾਸੇ ਵੀ ਹੱਥ ਤਰਾ ਹੈਗਾ।
ਓਕੇ, ਲਿੰਕਾਂ ਲੁੰਕਾਂ ਦਾ ਵੀ ਕਰਵਾ।
ਹਾਂ ਜੀ। ਆ ਗੇਅਰ ਗੂਰ ਸੀਲਡ ਹੈ ਸਾਰਾ।
ਉਹਦਾ ਗੇਅਰ ਵੀ ਨਹੀਂ ਖੁੱਲਿਆ ਹੋਇਆ, ਦੇਖਾ ਆ ਸਾਰੇ ਨਟ ਕਰਵਾ ਚੈੱਕ।
ਨਾ।
ਦੇਖ, ਹੂੰ ਲਿੰਕਾਂ ਦਾ ਵੀ ਕਰਵਾ ਚੈੱਕ। ਵੇਟ ਬੂਟ ਲੱਗੇ ਹੋਏ ਨੇ ਬਾਈ ਹੈ।
ਹਾਂ ਜੀ।
ਦੇਖ ਟਿਊਬਾ ਟੱਬਾਂ ਦਾ। ਹੂੰ ਉਹ ਦਿਖਾ, ਪਿੰਨਾਂ ਪੁੰਨਾਂ ਦਿਖਾ, ਗਰੀਸ ਵਾਲੀਆਂ ਕੱਲੀ ਕੱਲੀ ਉਵੇਂ ਖੜੀ ਆ। ਲਿੰਕਾਂ ਲੁੰਕਾਂ ਦਾ ਟਰੈਕਟਰ ਪੂਰਾ ਚੰਗਾ। ਦੇਖ ਵੇਟ ਲੱਗੇ ਹੋਏ, ਰਿਮਾਂ ਦਾ ਕਰਵਾ ਚੈੱਕ, ਮਗਰਾਡਾ ਦਾ ਅੰਦਰੋਂ ਚੈੱਕ ਕਰਵਾ।
ਇੰਨਾ ਚੰਗਾ ਮੈਸੀ ਮਿਲਦਾ ਨਹੀਂ। ਨਹੀਂ।
ਇੰਨਾ ਮਿਲਦਾ ਨਹੀਂ ਬਈ, ਸਹੀ ਗੱਲ ਆ।
ਹਾਂ ਹਾਂ, ਸਦਰੀ ਆਪਾਂ ਹੀ ਲਵਾਈ ਇਹਨਾਂ ਨੇ।
ਛਤਰੀ ਇਹਦੇ ਨਵੀਂ ਲਵਾਤੀ ਹੈ, ਇਹ ਤੁਸੀਂ ਲਵਾਤੀ।
ਹਾਂ ਜੀ।
ਆ ਆ ਪੇਂਟ ਸਾਰਾ ਓਰੀਜਨਲ ਹੈ ਬਾਈ।
ਸਾਰਾ ਰੀਜਨਲ ਹੈ।
ਮੈਨੂੰ ਐ ਦੱਸ, ਨੌ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਆ, ਤੇ ਇਹ ਟਰੈਕਟਰ ਬਣੂ ਕਿੰਨੇ ਦਾ?
ਹਾਂਜੀ ਹਾਂਜੀ।
ਜੈ ਜੈ ਰੇਟ ਲਾਈ ਜਮਾ
ਟਮਾਟਰ ਦਾ ਤਿੰਨ ਪੰਦਰਾਂ ਜੀ, ਤਿੰਨ ਲੱਖ ਦਾ ਦੇ ਦਾਂਗੇ।
ਪੂਰੇ ਤਿੰਨ ਲੱਖ ਦਾ।
ਹਾਂ ਜੀ।
ਤਿੰਨ ਦੇ ਵਿੱਚੋਂ ਮਾਨਤਾਨ ਹੋਊਗਾ?
ਕਰ ਦਾਂਗੇ, ਥੋੜ੍ਹਾ ਬਾਹਲਾ ਕਰ ਦਾਂਗੇ ਜਿਹੜਾ ਦੂਰੋਂ ਆਊਗਾ।
ਕਿੰਨਾ ਕੁ ਕਰੇਗਾ? ਬਾੜ ਦੇ ਹਿਸਾਬ ਨਾਲ ਕਰੂਗਾ ਹੈਂ?
ਟਾਇਰ ਵੀ ਸੱਠ ਹਜ਼ਾਰ ਦਾ ਟਾਇਰ ਹੀ ਨੇ ਟਰੈਕਟਰ ਦੇ।
ਹਾਂ, ਟਾਇਰ ਨਵੇਂ ਨੇ ਬਿਲਕੁਲ ਹੀ, ਚਾਰੇ ਟਾਇਰ ਨਵੇਂ ਯਾਰ।
ਹੂੰ
ਇਹਦੇ ਵਿੱਚ ਮੈਂ ਇਹ ਕਹੂੰਗਾ ਵੀ ਜਿਹੜਾ ਵੀ ਸੱਜਣ ਆਵੇ ਬਸ ਅੱਖਾਂ ਮੀਚ ਕੇ ਚੁੱਪ ਕਰਕੇ ਲੈ ਜੇ, ਇੰਨੀ ਗਾਰੰਟੀ ਵਾਲਾ ਟਰੈਕਟਰ ਆ, ਹਨਾ?
ਹਾਂ, ਬਹੁਤ ਚੰਗਾ ਟਰੈਕਟਰ ਹੈ।
ਹਾਂ, ਤੇ ਬਈ ਜਿਹੜਾ ਆ ਖੜਾ ਚੁਤਾਲੀ ਦਾ ਸਵਰਾਜ ਆ,
ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਇਹ ਹੈਗਾ ਦੋ ਹਜ਼ਾਰ ਦੋ ਮਾਡਲ।
ਹਾਂ ਜੀ।
ਓਕੇ,
ਇਹ ਵੀ ਸਾਰਾ ਰੇਹ ਨਾਲ, ਨਾ ਗੇਅਰ ਨੂੰ ਨਾ ਟੂਪਾਂ ਨੂੰ ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਅੱਛਾ
ਹਾਂ ਜੀ।
ਹਾਂ ਧਰਮੇ, ਇਹਦੀ ਵੀ ਸੀਲ ਦਿਖਾ ਦੇ ਬਾਈ। ਕੱਲਾ ਉਹ ਟਰੈਕਟਰ ਸੀਲਡ ਨਹੀਂ ਸੀ, ਸੀਲਡ ਇਹ ਵੀ ਹੈ।
ਮਰਗਾੜ ਦੇਖੀ ਸੱਤਾਂ ਤੋਂ ਉੱਪਰ, ਚੌਦਾਂ ਪੰਦਰਾਂ ਮਾਡਲ ਦੇ ਨਹੀਂ ਰੰਗ ਰਹਿੰਦਾ ਟਰੈਕਟਰ ਦੇ।
ਆਹ ਦੇਖ ਧਰਮੇ ਓਏ, ਸਹੀ ਗੱਲ ਹੈ।
ਅੰਦਰੋਂ ਅੰਦਰੋਂ ਦਿਖਾ ਦੇ ਸਾਰੇ।
ਆਹ ਦੇਖ ਲੈ, ਰਿਮ ਕਰਵਾ ਚੈੱਕ, ਮਗਰਾਟਾਂ ਦਾ ਅੰਦਰੋਂ ਚੈੱਕ ਕਰਵਾ। ਇਹ ਮਾਡਲ ਦੋ ਹਜ਼ਾਰ,
ਦੋ ਹਜ਼ਾਰ ਦੋ ਆ, ਟੂਪਾਂ ਵੀ ਨਹੀਂ ਖੁੱਲੀਆਂ ਟਰੈਕਟਰ ਦੀਆਂ, ਸੀਲਡ ਹੈ ਸਾਰਾ।
ਦੇਖੋ ਇਹ ਦੋ ਹਜ਼ਾਰ ਦੋ ਮਾਡਲ।
ਹਾਂ ਜੀ। ਉਹ ਕੱਕ ਦੇਖ ਲੈ ਤੂੰ ਲਿੰਕਾਂ, ਕਿਸੇ ਪਾਸੇ ਕਮੀ ਨਹੀਂ ਹੈਗੀ ਟਰੈਕਟਰ ਦੇ।
ਹੂੰ ਆਹ ਦੇਖਾ ਸਾਰਾ ਦੇਖ, ਇਹ ਟਰੈਕਟਰ ਉਦਾਂ ਹੀ ਗੁਰਪਾਲ ਅੰਦਰ ਅੰਦਰ ਲੱਗਦਾ ਹੋਣਾ ਬਾਈ।
ਪਹਿਲੀ ਘਰ ਦੇ ਟਰੈਕਟਰ ਇਹ ਹੈ।
ਅਸਾਂ ਪਹਿਲੇ ਕਰਦਾ ਆ ਮਗਰਾਟਾਂ ਦੀ ਆ ਸਾਰੇ ਓਰੀਜਨਲ ਹੀ ਆ।
ਹਾਂ ਜੀ। ਸਾਰਾ ਰੇਹ ਨਾਲ ਆ, ਕਿਤੇ ਕਲਮ ਨਹੀਂ ਲੱਗੀ ਵੀ।
ਦੇਖ ਕਿਉਂ ਟਰੈਕਟਰ ਪੂਰਾ ਨਵਾਂ ਹੀ ਆ।
ਹਾਂ ਜੀ।
ਇੱਧਰਲਾ ਰਿਮ ਵੀ ਕਰਵਾ ਚੈੱਕ ਲਾ, ਮਗਰਾੜ ਕਰਵਾ ਚੈੱਕ। ਤੇ ਬਈ ਮੈਨੂੰ ਐਂ ਦੱਸ, ਆ ਵੀ ਸਾਰਾ ਕਲਰ ਪੇਂਟ ਦਾ ਓਰੀਜਨਲ ਪਿਆ ਆ।
ਸਾਰਾ ਰੇਹ ਨਾਲ, ਹਿੱਸੇ ਉਸੇ ਦੇ ਵੀ ਰੰਗ ਪਿਆ ਖੜਾ ਟਰੈਕਟਰ ਦੇ।
ਆ ਵੀ ਕਰਵਾ ਦੇ ਚੈੱਕ ਧਰਮੇ। ਟਰੈਕਟਰ ਇਹਦੀ ਧੀਕ ਤੋਂ ਧੀ ਖੜੇ ਨੇ ਉਰੇ, ਹਿੱਸੇ ਦਾ ਵੀ ਸਾਰਾ ਓਰੀਜਨਲ ਹੀ ਹੈ।
ਸਾਰਾ ਰੇਹ ਨਾਲ ਆ, ਕਿਤੇ ਵੀ ਕਲਮ ਨਹੀਂ ਹੈਗੀ।
ਕਿਰਲੋਸਕਰ ਇੰਜਣ ਚਾਹੇ ਹੈਂ।
ਕਿਰਲੋਸਕਰ ਇੰਜਣ ਦਾ।
ਇਹਨੂੰ ਆ ਸੋ ਖੋਲੀ ਦੀ ਗੁਰਪਾਲ।
ਹਾਂ, ਇੰਜਣ ਨੂੰ ਚਾਬੀ ਲੱਗੀ ਹੈ ਟਰੈਕਟਰ ਨੂੰ।
ਕਿਉਂ ਧਰਮੇ, ਦੇਖੋ ਇਹ ਦੋ ਹਜ਼ਾਰ ਦੋ ਮਾਡਲ, ਨੰਬਰ ਇਹਦਾ ਪੰਜਾਬ ਹੈ।
ਹਾਂ ਜੀ। ਪੰਜਾਬ ਪਹਿਲੀ ਪਾਰਟੀ ਦਾ ਇਹ ਵੀ।
ਅਸੀਂ ਇਹ ਵੀ ਪਹਿਲੀ ਪਾਰਟੀ ਤੋਂ ਆਇਆ ਹੋਇਆ।
ਹਾਂ ਜੀ।
ਇਹਦਾ ਦੱਸ ਬਈ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਆਈ ਦੋ ਲੱਖ ਨੱਬੇ ਹਜ਼ਾਰ।
ਦੋ ਲੱਖ ਤੇ ਨੱਬੇ ਹਜ਼ਾਰ।
ਹਾਂਜੀ।
ਕਿੰਨੇ ਦਾ ਛੱਡੇਗਾ ਗੁਰਪਾਲ?
ਇਹ ਦੇ ਦਾਂਗੇ ਦੋ ਪਝੱਤਰ ਦਾ।
ਦੋ ਲੱਖ ਤੇ ਪਝੱਤਰ ਹਜ਼ਾਰ ਦਾ।
ਹਾਂਜੀ।
ਹੋਰ ਹੋਊਗਾ ਮਾਨਤਾਨ ਪਝੱਤਰ ਦੇ ਵਿੱਚੋਂ?
ਕਰ ਦਾਂਗੇ ਥੋੜਾ ਵਾਲਾ।
ਚੱਕੋ ਮਿੱਤਰੋ, ਹੋਰ ਵੀ ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ ਜੇ ਕਿਸੇ ਸੱਜਣ ਨੇ ਖਰੀਦਣਾ। ਗਾਰੰਟੀ ਇਹਨਾਂ ਦੋਨਾਂ ਦੀ ਤਾਂ ਹੈਗੀ ਆ ਪੂਰੀ ਯਾਰ।
ਪੂਰੀ ਫੁੱਲ ਗਾਰੰਟੀ ਹੈ।
ਹੁਣ ਜਿਹੜਾ ਤੀਜਾ ਟਰੈਕਟਰ ਖੜਾ, ਪਤਾ ਆਪਾਂ ਉਹਦਾ ਵੀ ਕਰਦੇ ਆ।
ਹਾਂਜੀ।
ਇਹ ਕਿੰਨਾ ਮਾਡਲ ਆ ਬਾਈ?
ਇਹ ਬਾਰਾਂ ਜੀ।
ਦੋ ਹਜ਼ਾਰ ਬਾਰਾਂ ਮਾਡਲ।
ਹਾਂ ਜੀ।
ਨੰਬਰ ਇਹਦਾ ਕਿੱਥੋਂ ਦਾ?
ਇਹਦਾ ਪਟਿਆਲੇ ਦਾ।
ਇਹ ਹੈਗਾ ਪਟਿਆਲਾ ਨੰਬਰ।
ਹਾਂ ਜੀ।
ਓਕੇ।
ਇਹ ਦੂਜੀ ਪਾਰਟੀ ਦੇ ਨਾਲ ਹੈ।
ਇਹ ਸੈਕੰਡ ਪਾਰਟੀ ਦਾ ਨਾਮ ਹੈ।
ਹਾਂ ਜੀ। ਇਹ ਟਚਿੰਗ ਫਚਿੰਗ ਹੈਗੀ ਆ ਮਾੜੀ ਮੋਟੀ, ਐਵੇਂ ਬੰਦਾ ਆ ਕੇ ਲਾਂਭਾ ਦੇਵੇ।
ਹਾਂ,
ਮਾੜੀ ਮੋਟੀ ਹੈਗੀ ਆ, ਬਾਹਲੀ ਨਹੀਂ ਹੈਗੀ।
ਅੱਛਾ, ਇਹਦੀ ਟੱਚਿੰਗ ਵਚਿੰਗ ਹੈਗੀ ਆ। ਇਹਦਾ ਕੀ ਕੁਛ ਜਿਹਾ ਕਰਵਾਇਆ ਹੋਊਗਾ ਤੇਰੇ ਹਿਸਾਬ ਨਾਲ?
ਮਾੜੀ ਮੋਟੀ ਹੈਗੀ ਆ। ਸੋ ਤਾਂ ਸਾਰੀ ਰੀਜਨਲ ਹੈ।
ਸ਼ੋਅ ਦਾ ਓਰੀਜਨਲ ਹੈ।
ਸਾਰੀ ਰੀਜਨਲ ਹੈ, ਬਾਕੀ ਕਹਿਣਾ ਮਾੜਾ ਮੋਟਾ ਨਟਾਂ ਨੁਟਾਂ ਤੇ ਲਾਇਆ ਹੋਇਆ ਬਸ।
ਹਾਂ, ਅੱਛਾ, ਜਿਵੇਂ ਆ ਆ ਆ ਇੱਥੇ ਇਹ ਥੋੜਾ ਮੋਟਾ ਇਹਦੇ ਰੰਗ ਰੁੰਗ ਜਿਹਾ ਲੱਗਿਆ ਹੋਊਗਾ ਹਨਾ?
ਹਾਂ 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 ਹੂੰ ਹੂੰ ਬਾਹਲਾ ਨਹੀਂ ਹੈਗਾ, ਬਲਾਕ ਬਲੂਕ ਦਾ ਰੀਜਨਲ ਆ ਸਾਰਾ।
ਪੈਰਾਂ ਤਾਂ ਆ ਆ ਓਰੀਜਨਲ ਹੈ।
ਹਾਂ, ਸਾਰਾ ਰੀਜਨਲ ਹੈ।
ਆ ਬਲਾਕ ਦਾ ਓਰੀਜਨਲ ਹੈ।
ਹੂੰ।
ਓਕੇ। ਰਿਮ ਰੁਮ ਇਹਦੇ
ਰਿਮ ਬਾਹਰਲੀ ਕੋਰ ਕਰਾਈ ਵੀ ਆ।
ਬਾਹਰਲੀ ਕੋਰ ਕਰਾਈ ਹੋਈ ਆ।
ਹੂੰ।
ਓਕੇ। ਟਿਊਬਾ ਟਾਪਾ ਦਾ ਟਰੈਕਟਰ ਇਹ ਵੀ ਸਾਫ਼ ਪਿਆ ਹਨਾ?
ਹਾਂ, ਪਿੱਛੋਂ ਠੀਕ ਹੈ, ਪਿੱਛੋਂ ਰੀਜਨਲ ਹੈ।
ਹੂੰ, ਪਿੱਛੋਂ ਓਰੀਜਨਲ ਹੈ ਸਾਰਾ।
ਹੂੰ।
ਬਾਰਾਂ ਮਾਡਲ ਆ ਬਈ, ਨੰਬਰ ਇਹਦਾ ਪੰਜਾਬ ਆ, ਸੈਕੰਡ ਪਾਰਟੀ ਦੇ ਨਾਮ ਆ।
ਬਾਰਾਂ ਜੀ, ਪੰਜਾਬ। ਹਾਂ ਜੀ, ਡਬਲ ਪੰਪ ਵਾਲਾ, ਪਾਵਰ ਸਟੀਅਰਿੰਗ।
ਤੇ ਹਾਂ, ਡਬਲ ਪੰਪ ਹੈ, ਪਾਵਰ ਸਟੀਅਰਿੰਗ ਹੈ।
ਹਾਂ ਜੀ।
ਤੇ ਬਈ ਮੈਨੂੰ ਇਹ ਦੱਸ, ਇਹ ਟਰੈਕਟਰ ਦੀ ਕੀ ਡਿਮਾਂਡ ਆ?
ਇਹ ਡਿਮਾਂਡ ਦਾ ਸਵਾ ਚਾਰ ਲੱਖ ਕਰੀ ਜਾਂਦੇ ਆ, ਚਾਰ ਲੱਖ ਦਾ ਦੇ ਦਾਂਗੇ ਪੂਰੇ ਦਾ।
ਪੂਰੇ ਚਾਰ ਲੱਖ ਦਾ?
ਹਾਂ ਜੀ, ਪੂਰੇ ਚਾਰ ਦਾ।
ਬਾਰਾਂ ਮਾਡਲ ਪੂਰੇ ਚਾਰ ਲੱਖ ਦਾ। ਚੱਕੋ ਮਿੱਤਰੋ, ਬਾਰਾਂ ਮਾਡਲ ਪੂਰੇ ਚਾਰ ਲੱਖ ਦਾ ਬਣੂ। ਚਾਰ ਲੱਖ ਦੇ ਵਿੱਚੋਂ ਵੀ ਯਾਰ ਮਾਣ ਤਾਣ ਹੋ ਜੂ। ਹੁਣ ਜੇ ਕਿਸੇ ਸੱਜਣ ਨੇ ਆਉਣਾ ਹੈ, ਹੁਣ ਤੁਸੀਂ ਸੋਚਦੇ ਹੋਵੋਗੇ ਵੀ ਖੜੇ ਕਿਹੜੇ ਪਿੰਡ ਦੇ ਵਿੱਚ ਨੇ। ਪਿੰਡ ਫਰਵਾਹੀ ਦੇ ਵਿੱਚ ਖੜੇ ਨੇ, ਬਰਨਾਲੇ ਦੇ ਬਿਲਕੁਲ ਲਾਗੇ ਇਹ ਪਿੰਡ ਪੈ ਜਾਂਦਾ। ਤੇ ਨਾਂ ਬਾਈ ਦਾ ਗੁਰਪਾਲ ਹੈ। ਤੇ ਗੁਰਪਾਲ, ਤੇਰਾ ਮੋਬਾਈਲ ਨੰਬਰ ਕਿੰਨਾ ਬਾਈ?
ਇਕਿਆਸੀ ਚਾਰ ਸੌ ਚੌਂਹਠ ਜੀ, ਸਤਾਰਾਂ ਇੱਕ ਸੌ ਸੱਤੀ।
ਹਾਂ, ਇਕਿਆਸੀ ਚਾਰ ਸੌ ਚੌਂਹਠ ਸਤਾਰਾਂ ਇੱਕ ਸੌ ਸੱਤੀ ਬਾਈ ਦਾ ਨੰਬਰ ਹੈ। ਜੇ ਕਿਸੇ ਭਰਾ ਕੋਲੇ ਕੋਈ ਟਰੈਕਟਰ ਵਿਕਾਊ ਹੋਵੇ ਤਾਂ ਵੀ ਬਾਈ ਨਾਲ ਸੰਪਰਕ ਕਰਿਓ। ਜੇ ਟਰੈਕਟਰ ਖਰੀਦਣੇ ਆ ਤਾਂ ਤਾਂ ਫਿਰ ਫਟਾਫਟ ਨੰਬਰ ਡਾਇਲ ਕਰ ਲਓ, ਕਿਤੇ ਟਰੈਕਟਰ ਵਿਕ ਨਾ ਜਾਣ। ਗਾਰੰਟੀ ਵਾਲੇ ਪੂਰੇ ਟਰੈਕਟਰ ਨੇ ਯਾਰ, ਵਾਜਬ ਰੇਟਾਂ ਦੇ ਟਰੈਕਟਰ ਨੇ, ਵਧੀਆ ਕੰਡੀਸ਼ਨ ਦੇ ਟਰੈਕਟਰ ਨੇ। ਲਾਓ ਕਰਾ ਫੋਨ।